ਸਾਡੇ ਘਰ 'ਚ ਦੋ ਬੰਦਿਆਂ ਦਾ ਹੋਰ ਵੀਜ਼ਾ ਆ ਗਿਆ।
ਤਿੰਨਾਂ ਦਾ।
ਆਦੀ ਨਾ ਖਰਚ।
ਪਹਿਲਾਂ ਹੀ ਚਲਾਤਾ ਪਰ ਮੋਟੇ ਦੋ ਮਿੰਟ ਤਾਂ ਰੁਕ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਸਾਰੇ। ਅੱਜ ਵਲੌਗ ਦੇ ਵਿੱਚ ਸਵਾਗਤ ਆ। ਬੜੇ ਦਿਨਾਂ ਦੇ ਬਾਅਦ ਵਲੌਗ ਆਇਆ ਤੇ ਬੜੀ ਖੁਸ਼ਖਬਰੀ ਦਾ ਦਿਨ ਅੱਜ,
ਮੈਂ ਹੁਣ ਤਾਂ ਮਾੜਾ ਜੇ ਅਪਡੇਟ ਹੁੰਦੇ ਜਾਂਦੇ, ਤੇਜ਼ੀ ਨਾਲ ਪਾ ਰਹੇ ਵਲੌਗ।
ਪਰ ਖੁਸ਼ਖਬਰੀ ਦਾ ਬੜਾ ਅੱਜ ਦਿਨ ਆ ਗਿਆ ਏ, ਕਿਉਂਕਿ ਖੁਸ਼ਖਬਰੀ ਦਾ ਇਦਾਂ ਕਿ ਸਾਡੇ ਘਰ 'ਚ ਦੋ ਬੰਦਿਆਂ ਦਾ ਹੋਰ ਵੀਜ਼ਾ ਆ ਗਿਆ, ਤਿੰਨਾਂ ਦਾ ਤਿੰਨਾਂ ਦਾ ਤੇ ਥੋੜੇ ਦਿਨਾਂ ਦੇ ਵਿੱਚ ਉਹਨਾਂ ਨੇ ਬਾਹਰ ਵੀ ਚੱਲ ਜਾਣਾ ਹੁਣ, ਤੇ ਨਾਲ ਤੁਹਾਨੂੰ ਐਂਡ ਤੇ ਦੱਸਦੇ ਆ ਕਿੱਥੇ ਬਾਹਰ ਚੱਲ ਜਾਣਾ ਆ ਤੇ ਕਿਹੜੇ ਦੋ ਬੰਦਿਆਂ ਦਾ ਵੀਜ਼ਾ ਆਇਆ ਹੈ ਨਾ ਵੀ ਤਿੰਨਾਂ ਦਾ।
ਤਿੰਨਾਂ ਦਾ। ਹੋਰ ਹੂੰ ਤਿੰਨਾਂ ਦਾ।
ਤੇ ਉਹਨਾਂ ਦਾ ਪਹਿਲਾਂ ਕੇਕ ਲੈ ਆਈਏ। ਸਾਨੂੰ ਵੀ ਅੱਜ ਹੀ ਪਤਾ ਲੱਗਾ, ਅੱਜ ਨਹੀਂ, ਵਾਹਵਾ ਦਿਨਾਂ ਤੋਂ ਪਤਾ ਲੱਗਾ, ਪਰ ਅਸੀਂ ਵਲੌਗ ਅੱਜ ਬਣਾਉਣ ਲੱਗੇ ਤੇ ਦੱਸ ਦਈਏ ਉਹਨਾਂ ਨੇ। ਮੈਂ ਕਿਹਾ
ਕੰਮ 'ਚ ਬਿਜੀ ਹੋਣ ਕਰਕੇ ਵਲੌਗ ਯਾਰ ਬਣੇ ਨਹੀਂ, ਸਿੱਧੀ ਜੀ ਗੱਲ ਮੁੱਕ ਦੀ ਕਹਿ ਦਈਏ।
ਤੇ ਅਪਰੂਵਲ ਆ ਗਈ ਥੋੜੇ ਦਿਨ ਪਹਿਲਾਂ। ਸੋ ਬਸ ਹੁਣ ਆਪਾਂ ਜਿਹੜਾ ਅੱਜ ਕੰਟੀਨਿਊ ਕਰਾਂਗੇ ਇਹਨੂੰ, ਪਹਿਲਾਂ ਕੇਕ ਬਣਵਾ ਕੇ, ਉਹ ਕਹਿੰਦੇ ਹੁੰਦੇ ਨਾ, ਉਹ ਕਰ ਲਓ welcome ਜਿਹਾ, ਸੈਲੀਬ੍ਰੇਟ ਕਰ ਲਓ।
ਹਾਂ, ਸੈਲੀਬ੍ਰੇਟ ਸੈਲੀਬ੍ਰੇਟ ਜਾ।
ਤੇਰਾ ਰੰਗ ਗੋਰਾ ਨਾ ਮੈਨੂੰ, ਮੇਰਾ ਤਾਂ ਕਾਲਾ ਆ, ਮੇਰਾ ਰੰਗ ਕਾਲਾ।
ਨਹੀਂ ਗੋਰਾ ਸਵਾਦ ਦਾ
ਤੇ ਆਓ ਆ ਗਈ ਹਰਜੀਤੀ, ਹਰਜੀਤੀ ਵੀ ਆ ਗਈ ਆ।
ਅੱਜ ਭਰਾਵਾ ਆਂਦੇ।
ਹਰਜੀਤੀ ਨੇ ਕੇਕ ਬਣਵਾ ਕੇ ਹਰਜੀਤੀ ਦੇ ਨਾਲ ਹੀ ਆਊਗਾ।
ਹੂੰ
ਤੇ ਦੋ ਬੰਦੇ ਤੁਹਾਡੇ ਲਈ ਸਰਪ੍ਰਾਈਜ਼ ਹੈ ਜਿਨ੍ਹਾਂ ਦਾ ਵੀਜ਼ਾ ਆ ਗਿਆ। ਮੈਂ ਕਿਹਾ ਕਮਾਲ ਹੋਈ ਪਈ ਆ ਤੇ ਘੁੰਮ ਫਿਰ ਕੇ।
ਹੂੰ ਬਾਕੀ ਇੱਕ ਕਢਾ ਕੇ ਲਿਆਉਣੇ ਆ ਬਿਸਕੁਟ ਦੇਸੀ ਘਿਓ ਵਾਲੇ, ਉਹ ਕਢਾ ਲਿਆਈਏ।
ਹਾਂਜੀ,
ਬਾਕੀ ਥੋੜੀ ਜਿਹੀ ਮੰਮੀ ਨੇ ਸ਼ਾਪਿੰਗ ਕਰਨੀ ਆ, ਮੰਮੀ ਨੇ ਸ਼ਾਪਿੰਗ ਕਰਾ ਲਿਆਈਏ।
ਨਹੀਂ, ਪਹਿਲਾਂ ਤਾਂ ਆਪਾਂ ਜੀ ਕੇਕ ਹੀ ਲੈ ਕੇ ਆਵਾਂਗੇ, ਕੇਕ ਵਾਲਾ ਸਿਸਟਮ ਕਰਾਂਗੇ ਪੂਰਾ।
ਹਾਂਜੀ, ਪਹਿਲਾਂ ਕੇਕ ਬਣਵਾ ਲਈਏ।
ਤੇ ਕੇਕ ਲੈ ਆਈਏ।
ਯੈਸ
ਆ ਇੱਕ ਤਾਂ ਦੱਸ ਹੀ ਦਿੱਤਾ ਕਿਹਦਾ ਵੀਜ਼ਾ ਆਇਆ ਨੇ, ਮੰਮੀ ਨੇ ਸ਼ਾਪਿੰਗ ਕਰਨੀ, ਮਤਲਬ ਕਿ ਮੰਮੀ ਦਾ ਵੀਜ਼ਾ ਆਇਆ। ਤੇ ਉਹ ਤੋਂ ਪਹਿਲਾਂ ਤੇ ਆਇਆ ਦੋ ਬੰਦਿਆਂ ਹੋਰ ਦਾ ਆ ਗਿਆ ਵੀਜ਼ਾ।
ਯੈਸ।
ਤੇ ਤੁਹਾਨੂੰ ਪਤਾ ਹੀ ਆ ਹੁਣ ਦੋਵਾਂ ਨੇ ਨਾਲ ਹੀ ਮੰਮੀ ਦੇ ਜਾਣਾ ਆਸਟ੍ਰੇਲੀਆ ਘੁੰਮਣ, ਘੁੰਮ ਕੇ ਮੁੜ ਆਉਣਾ।
ਹੂੰ ਪਰ ਐ ਆ ਵੀ ਯਾਰ ਕੁੱਲ ਮਿਲਾ ਕੇ ਮੈਂ ਤੁਹਾਨੂੰ ਸਹੀ ਦੱਸਾਂ, ਸਾਡੇ ਘਰ ਦੀ ਰੌਣਕ ਚੱਲ ਜਾਣੀ ਯਾਰ ਕੁੱਲ ਮਿਲਾ ਕੇ।
ਹਾਂ, ਮੈਂ ਚੱਲ ਗਿਆ ਜਦੋਂ ਨਾਲ।
ਹਾਂ, ਤੂੰ ਤਾਂ ਕਿੱਥੇ ਜਾਣਾ। ਤੇ ਮਤਲਬ ਵੀ ਜੀ ਜਾਂ ਘੱਟ ਹੀ ਲੱਗੂ ਹੁਣ।
ਸੋ ਪਹਿਲਾਂ ਕੇਕ ਲੈ ਕੇ ਆਉਣੇ ਆ, ਸਰਪ੍ਰਾਈਜ਼ ਆ। ਕੇਕ ਕੱਟਦੇ ਆ ਤੇ ਤੁਹਾਨੂੰ ਵੀ ਦੱਸਦੇ ਆ ਮਿੱਤਰੋ।
ਆਪਾਂ ਬਣਾਉਣੇ ਆਪਣੇ ਧਰਮਕੋਟੋਂ ਪਟਿਆਲਾ ਬੇਕਰੀ ਤੋਂ, ਤੇ ਵੀਰ ਹੋਣਾ ਕੋਲ ਜਾ ਕੇ ਤੇ ਪੁੱਛ ਕੇ ਤੇ ਕੇਕ ਬਣਵਾ ਲਈਏ। ਕੀ ਹਾਲ ਚਾਲ ਜੇ, ਕਾਇਮ ਸਿਹਤਾਂ ਜੀ?
ਜੀ ਆਪ ਸੁਣਾਓ, ਆਪ ਸੁਣਾਓ, ਆਪ ਸੁਣਾਓ।
ਵਾਹ ਵਧੀਆ।
ਹੋਰ
ਤੇ ਸ਼ਾਹ ਜੀ ਹਾਨਾ ਕੇਕ ਚਾਹੀਦਾ ਤੇ ਵਾਹ ਕੇਕ ਆਤੇ ਬੈਠੇ ਦੋ ਕਿਲੋ ਵਾਲਾ ਆਪਾਂ ਨੂੰ ਕੇਕ ਚਾਹੀਦਾ।
ਕੇਕ ਦੇ ਦਾਂਗੇ ਮਹਾਰਾਜ, ਕੇਕ ਵਾਲੇ ਵੱਲੋਂ ਬੈਠੇ ਆਪਾਂ ਦੇ ਦਾਂਗੇ ਜੀ।
ਤੇ ਉਹ ਤੇ ਨਾ ਦੋ ਬੰਦਿਆਂ ਦੇ ਮੈਂ ਤੁਹਾਨੂੰ ਨਾਂ ਦੱਸਦਾ, ਉਹਨਾਂ ਦੇ ਤਿੰਨਾਂ ਦੇ ਅੱਵਲ ਨਾਂ ਲਿਖਣੇ ਆ।
ਠੀਕ ਹੈ ਜੀ, ਲਿਖ ਦਾਂਗੇ ਜੀ।
ਤੇ ਉਹਨਾਂ ਦੇ ਵੀਜ਼ੇ ਆਏ ਆ, ਵੀਜ਼ੇ ਦੀ ਖੁਸ਼ੀ ਆ।
ਵੀਜ਼ੇ ਦੇ ਵਿੱਚ ਕਿਹੜੇ ਦੇਸ਼ ਭੇਜਣ ਲੱਗੇ?
ਹਾਂ, ਉਹ ਆਸਟ੍ਰੇਲੀਆ, ਉਹ ਆਸਟ੍ਰੇਲੀਆ ਚੱਲੇ ਆ।
ਆਸਟ੍ਰੇਲੀਆ। ਠੀਕ ਹੈ, ਕਰ ਦਾਂਗੇ, ਨਾਮ ਲਿਖਾ ਦਿਓ।
ਬਾ ਮੈਂ ਤੈਨੂੰ ਲਿਖਾਉਣਾ, ਇੱਕ ਮਿੰਟ ਰੁਕੋ। ਆਪਾਂ ਨੂੰ ਦੂਜਾ ਵਿਖਾਉਣ ਲੱਗਾ ਆਪਣੇ ਜਿਹੜੇ ਜਿਹੜੇ ਵੀਰ ਹੋਣਾ ਕੋ ਕੇਕ ਦੀਆਂ ਵੈਰਾਈਟੀਆਂ।
ਹਾਂ,
ਇੱਕ ਤਾਂ ਆ ਵੀ ਆਹ ਵੇਖੋ ਕਿੱਡਾ ਘੈਂਟ, ਪੰਜਾਬ ਤੋਂ ਕੈਨੇਡਾ, ਪਰ ਆਪਣਿਆਂ ਨੇ ਪੰਜਾਬ ਤੋਂ ਆਸਟ੍ਰੇਲੀਆ ਜਾਣਾ।
ਪੰਜਾਬ ਤੋਂ ਕੈਨੇਡਾ, ਆਸਟ੍ਰੇਲੀਆ ਜਾਣਾ। ਹੋਰ ਇੱਕ ਆਹ ਚੀਜ਼ ਹੋ ਗਈ,
ਹਾਂ, ਤੇ ਆਹ ਵੇਖੋ ਕਿੱਡੀ ਘੈਂਟ ਸਨੋਫਾਲ। ਪਰ ਆਪਣੇ ਤਾਂ ਬਈ ਰੇਗਿਸਤਾਨ ਜਿਹਾ ਹੋਣਾ ਉੱਥੇ, ਉਹ ਤੇ ਕੰਗਾਰੂ ਜੇ ਆ।
ਉਹ ਤੇਰੇ
ਉਹ ਕੰਗਾਰੂ ਸੱਚ ਜ਼ਰੂਰ ਲਾਇਓ ਹਨਾ।
ਕੰਗਾਰੂ ਲਾ ਦਾਂਗੇ, ਕੰਗਾਰੂ ਲਾ ਦਾਂਗੇ।
ਉਹ ਇਹਨਾਂ ਦਾ ਦੂਜਾ ਪਤਾ ਨਹੀਂ ਰਾਸ਼ਟਰ ਉਹ ਹੀ ਆ ਜਾਨਵਰ, ਪੰਛੀ ਨਹੀਂ ਜਾਨਵਰ।
ਰਾਸ਼ਟਰੀ ਉਹ ਹੈ ਨਾ ਜਾਨਵਰ, ਜਾਨਵਰ।
ਪੰਛੀ ਕਹਿ ਦੇਣ ਲੱਗੇ ਸੀ ਪਹਿਲਾਂ।
ਫਿਰ ਆਹ ਚੀਜ਼ ਆ ਜੂ ਇੱਕ।
ਆ ਵੀ ਘੈਂਟ ਆ ਵੀ। ਨਹੀਂ, ਉਹ ਜ਼ਿਆਦਾ ਘੈਂਟ ਲੱਗੇ ਮੈਨੂੰ।
ਉਹ ਸਹੀ ਆ।
ਉਹ ਜ਼ਿਆਦਾ ਘੈਂਟ ਲੱਗੇ, ਇੱਕ ਨਾਲੇ ਸਿੰਪਲ ਜੀ ਆ ਤੇ ਘੈਂਟ ਆ ਉਹ।
ਸਿੰਪਲ ਆ। ਉਹ ਬਣਾ ਦਾਂਗੇ ਫਿਰ।
ਉਹ ਬਣਾ ਦਿਓ। ਕਿੰਨਾ ਟਾਈਮ ਲਾਓਗੇ ਸ਼ਾਹ ਜੀ?
ਟਾਈਮ ਤਾਂ ਜਿੰਨਾ ਤੁਸੀਂ ਕਹੋਗੇ ਉਨੇ ਚ ਕਰ ਦਾਂਗੇ ਤਿਆਰ।
ਬਾ ਮੈਂ ਮਾਤਾ ਨਾਲ ਬਿਸਕੁਟ ਬਣਾਉਣ ਚੱਲਾਂ ਦੇਸੀ ਘਿਓ ਵਾਲੇ ਤੇ ਆਉਂਦਾ ਫਿਰ ਮੁੜ ਕੇ ਆ ਗਿਆ ਤੁਹਾਡੇ ਕੋਲ।
ਅੱਧਾ ਘੰਟਾ ਲੱਗ ਜੂ।
ਆਹੋ, ਅੱਧਾ ਪੌਣਾ ਘੰਟਾ ਲੱਗ ਜੂ।
ਬਸ ਠੀਕ ਹੈ, ਫੋਟੋਆਂ ਪਾ ਦਿਓ।
ਮੈਂ ਫੋਟੋਆਂ ਪਾਉਣਾ ਤੁਹਾਨੂੰ। ਲਓ ਵੀ ਵੀਰ ਜੀ ਉਹਨਾਂ ਨੇ ਕੇਕ ਬਣਾ ਦਿੱਤਾ ਜੀ। ਫੋਟੋ ਮੈਂ ਵੇਖ ਲਈ ਸੀ ਵੀਰ ਜੀ ਕੇਕ ਦੀ, ਬਹੁਤ ਸੋਹਣਾ ਬਣਿਆ ਏ। ਬਾਕੀ ਵੀਰ ਉਹਨਾਂ ਦੇ ਕੇਕ ਵੇਖ ਸਕਦੇ ਤੁਸੀਂ, ਭਾਂਤ ਭਾਂਤ ਤਰ੍ਹਾਂ ਦੇ ਆ। ਬਾਕੀ ਮੈਂ ਨਾ ਵੀਰ ਦਾ ਹੱਥ 'ਚ ਨੰਬਰ ਵੀ ਦੇਣਾ, ਵੀਰ ਬਹੁਤ ਵੈਰਾਈਟੀ ਤਰ੍ਹਾਂ ਦੇ ਕੇਕ ਬਣਾ ਦਿੰਦਾ, ਭਾਂਤ ਭਾਂਤ ਤਰ੍ਹਾਂ, ਅੱਡ ਅੱਡ ਚੀਜ਼ਾਂ, ਘੈਂਟ ਘੈਂਟ ਹਨਾ। ਹਾਲੇ ਮੈਂ ਤੁਹਾਨੂੰ ਵੈਸੇ ਉਹ ਵਾਲਾ ਕੇਕ ਨਹੀਂ ਵਿਖਾਉਂਦਾ, ਉਹ ਵਾਲਾ ਮੈਂ ਕੇਕ ਵਿਖਾਉਂ ਤੁਹਾਨੂੰ ਐਂਡ ਤੇ। ਤੇ ਵੀਰ ਸੱਚ ਆਪਦਾ ਨੰਬਰ ਦੇ ਦੀ ਯਾਰ, ਕੇਕ ਜਿਹੜੇ ਆਪ ਲੋਕਾਂ ਨੇ ਬਾਹਰ ਬੈਠੇ ਹੁੰਦੇ ਨਾ, ਉਹਨਾਂ ਨੇ ਆਪਦੇ ਘਰੇ ਜਿਹੜੇ ਆਰਡਰ ਕਰਨੇ ਹੁੰਦੇ, ਡਿਲੀਵਰੀ ਕਰਨੀ ਹੁੰਦੀ।
ਹਾਂਜੀ ਹਾਂਜੀ। ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਸੌ ਛੱਬੀ ਉਨੱਤੀ ਅੱਠ ਸੌ ਤੀਹ ਹੈ ਜੀ।
ਹਾਂ, ਤੇ ਇਹ ਨੰਬਰ ਆ ਵੀਰ ਦਾ। ਬਾਕੀ ਕੇਕ ਕੁਕ ਜਿਹੜਾ ਮੈਂ ਤੁਹਾਨੂੰ ਐਂਡ ਤੇ ਰਿਵੀਲ ਕਰੂੰਗਾ, ਉਹ ਤੁਸੀਂ ਆਪੇ ਬਾਕੀ ਬਾਈ ਦੀ ਕਾਰੀਗਰੀ ਸਮਝ ਹੀ ਜਾਣਾ। ਉਹ ਸਰਪ੍ਰਾਈਜ਼ ਹਾਲੇ, ਕਾਰੀਗਰੀ ਸਮਝ ਹੀ ਜਾਣੀ ਬਾਈ ਦੀ ਤੇ ਕਿੱਡੀ ਘੈਂਟ ਆ।
ਲਓ ਜੀ ਮਿੱਤਰੋ,
ਉਹ ਪਟਾਕੇ ਵਿੱਚ ਲੜੀ ਜਾਂਦੇ ਮੇਰੇ ਨਾਲ। ਇਹ ਪਹਿਲਾਂ ਇਹਨਾਂ ਚਲਾ ਲਈ, ਉਦੋਂ ਬਾਅਦ ਚਲਾਉਣੇ ਇਹ। ਜੇ ਕਾਮਯਾਬ ਹੋਇਆ ਬੱਚਾ ਪਾਰਟੀ।
ਐ ਲਓ ਵੀ ਮਿੱਤਰੋ, ਤੁਹਾਨੂੰ ਦੱਸਿਆ ਇਹਨਾਂ ਦੋ ਜਵਾਕਾਂ ਦਾ ਸਾਡੇ ਵਾਲਾ ਵੀਜ਼ਾ ਆ ਗਿਆ। ਇਹਨਾਂ ਚੱਲੇ ਇਹਨਾਂ ਦੀ ਮੰਮਾ ਕੋਲੇ ਆਸਟ੍ਰੇਲੀਆ ਤੇ ਮੰਮੀ ਨਾਲ ਇਹਨਾਂ ਦੇ ਜਾਊਗੀ।
ਇੱਧਰ ਆ ਜਾ।
ਤੇ
ਕਿਵੇਂ ਚੱਲਨੇ ਓਏ?
ਖਿੱਚਣੀ ਆ।
ਓਏ ਆਪ ਨਾ ਖਰਚ।
ਪਹਿਲਾਂ ਹੀ ਚਲਾਤਾ।
ਉਹਨੇ ਚਲਾਇਆ ਖਰਚ ਜਿਹਨੇ ਕਹਿੰਦਾ ਕਿਵੇਂ ਚੱਲਣਾ ਤੇ ਨਾਲ ਮੈਂ ਨਹੀਂ ਚਲਾਉਂਦਾ, ਬਾਅਦ ਚਲਾਉਂਦਾ।
ਚੱਲ ਕੋਈ ਨਹੀਂ, ਵਧੀਆ।
ਮੈਂ ਚੀਜ਼ ਚੰਗੀ ਹੈ ਨਾ, ਕਾਮਯਾਬ ਹੋ ਗਈ।
ਚਲੋ ਵੀ ਮਿੱਤਰੋ,
ਹੈਪੀ ਬਰਥਡੇ।
ਓਏ ਮਾੜਾ ਸਾਈਡ ਜੀ ਤੇ ਚਲਾਇਓ ਕਿਤੇ।
ਕੇਕ ਤੇ ਨਹੀਂ ਕੇਕ।
ਆਪਾਂ ਤਾਂ ਪਹਿਲਾਂ ਚਲਾਤਾ ਬਈ।
ਪੰਜਾਬ ਤੋਂ
ਆਸਟ੍ਰੇਲੀਆ ਆ ਗਿਆ। ਕਿਹੜਾ ਨਵਾਂ ਵਾ?
ਮੋਟੇ ਪਰਾਂ ਕਰ ਹੱਥ ਓਏ। ਆਏ ਭਾਈ
ਸੇਮ ਜਰਨੀ, ਮੈਂ ਨਵਾਂ ਸ਼ਹਿਰ ਆ ਗਿਆ ਬਈ।
ਮੋਟੇ ਮੋਟੇ ਪਰਾਂ, ਮੋਟੇ ਦੋ ਮਿੰਟ ਤਾਂ ਰੁਕ।
ਓਏ
ਆ ਕਿੰਨੇ ਚਲਾਇਆ ਕੰਨ ਕੋਲੇ?
ਉਹੀ ਉਹੀ
ਆਪੇ ਚੱਲ ਪਿਆ।
ਕੰਨ 'ਚ ਪਵਾ ਐਵੇਂ।
ਦੂਜਾ ਵੀ
ਓਏ ਆਪੇ ਹੀ ਚੱਲ ਪਿਆ ਇੱਥੇ।
ਉਹਦੇ
ਜਵਾਕ ਵੀ ਬੋਲਾ ਕਰਤਾ ਮੈਨੂੰ ਲੱਗਦਾ।
ਮਾਮਾ ਮੇਰੇ ਕੰਨਾਂ ਕੋਲ ਵੱਜਾ ਵੇ।
ਤੈਨੂੰ ਪਤਾ
ਨਹੀਂ ਲੱਗੇ ਮੈਂ ਕਰਨ ਲੱਗਾ ਉਹ ਲੱਗ
ਪਰੇ ਰਖਾ ਤੂੰ ਆ ਲਾ। ਓਏ ਇਹ ਨਹੀਂ ਚੱਲਦਾ।
ਉਹ ਰਹਿਣ ਦੇ, ਆਵਾਜ਼ ਬੜੀ ਗੁਰੂਆ ਸੌਂ ਲੱਗੇ ਤੇਰੀ। ਉਹ ਮੈਂ ਰਹਿਣ ਦੇ।
ਨਹੀਂ ਨਹੀਂ, ਮਿੰਟ, ਮੈਨੂੰ ਫੋਟੋ ਦੇ ਪਟਾਕੇ ਚਲਾ ਦੇਣੇ।
ਇੱਕ ਫੋਟੋ ਖਿੱਚ ਲੈਣ ਦਿਓ।
ਇੱਧਰ ਨੂੰ ਕਰਿਆ ਇਹਨੂੰ।
ਵਿੱਚ ਦੂਜਾ ਪਟਾਕਾ ਮੈਂ ਖੋਲਦਾ ਬਾਈ, ਇੱਕੋ ਜਿਹੀ ਥੋੜੀ ਜਿਹੀ ਚੀਜ਼ ਬਣੂਗੀ। ਵਿੱਚ ਦੂਜਾ ਪਟਾਕਾ ਵੀ ਆ।
ਹੁਣ ਆ ਨਾ ਖੋਲ ਚਲਾਈ।
ਚਲਾਈਏ, ਦੂਜਾ ਚਲਾਈ ਭਰਾਵਾ।
ਜਿਹੜਾ ਤੂੰ ਦੱਸ, ਦੋ ਵਾਰੀ ਚਲਾਇਆ ਨਾ, ਇੱਕ ਵਾਰੀ ਚਲਾ ਕੇ ਫਿਰ ਤੂੰ ਖਿੱਚਿਆ।
ਆਪਣੀ ਗੱਲ ਆਂਦਾ ਪਿਆ।
ਹੈ ਨਾ ਨਾ, ਉਹ ਦੱਸਾਂ ਕੀ ਆ, ਇੱਕ ਉੱਤੇ ਆ ਹਫਤਾ, ਇੱਕ ਥੱਲੇ ਦੂਜਾ ਪਟਾਕਾ
ਖਿੱਚਿਆ ਵਾ।
ਨਾ ਦੂਜਾ ਚਲਾਈ ਯਾਰ, ਓਏ ਬਹੁਤ ਵਾਜਦਾ।
ਆ। ਇੱਕ ਹੀ ਚਲਾਵਾਂਗੇ ਆਪਾਂ।
ਚਲਾਇਆ ਮੋਟੇ ਤੋਂ ਬਹਿ ਨਾਲ ਬੈਠੋ ਯਾਰ, ਚਲੋ।
ਚਲੋ ਜੀ।
ਹੈਪੀ ਬਾ ਉੱਠ ਜਾ।
ਸੇਫ
ਹੈ ਸੇਫ ਜਨਵਰੀ, ਜਨਵਰੀ ਕੀ ਕਹਿੰਦੇ ਨੇ, ਜਨਵਰੀ।
ਆ ਵੇ ਬਣਾ ਕੇ ਵੇ ਲਿਆਂਦਾ। ਪੰਜਾਬ ਤੋਂ ਇੱਥੋਂ ਉੱਡਣਗੀਆਂ। ਮੰਮੀ ਹੋਣੀ ਵੇਖ, ਮੰਮੀ ਦੀ ਫੋਟੋ ਖਾ ਅਗਲੇ ਬੰਨੇ ਦੀ। ਇਹ ਉਹ ਮੰਮੀ, ਉਹ ਪ੍ਰਭ ਤੇ ਉਹ ਕੰਗਾਰੂ ਵਾਲੇ ਦੇਸ਼ ਚੱਲ ਜਾਣਾ ਇਹਨਾਂ ਨੇ ਐਂਡ ਤੇ।
ਅੱਛਾ।
ਕਿਉਂ?
ਵਾਹ ਜੀ ਵਾਹ, ਕੀ
ਮੋਤੀ ਮੋਤੀ ਲਵਾ ਕੇ ਲਿਆਂਦੇ ਇਹਦੇ ਤੇ।
ਚਲੋ ਕੱਟੋ ਕੱਟੋ ਕੱਟੋ।
ਹੈਪੀ ਬਾਓ, ਹੈਪੀ ਜਨਵਰੀ।
ਸੇਫ ਜਰਨੀ ਟੂ।
ਐਨ ਚਲਾਈ ਐ।
ਉਹ ਨਾਲ ਹੀ ਰਹਿੰਦੇ ਯਾਰ, ਉਹ ਨਾਲ ਉਹ ਸਾਲਾ ਤੇਰੀ ਸੌ
ਰਹਿਣ ਤੇ ਡਰ ਲੱਗਦਾ ਓਏ।
ਜੁਬੀ ਉਰੇ ਆ ਜਾ, ਜੁਬੀ ਉਰੇ ਆ ਜਾ। ਚੱਲ ਚਲਾ, ਚੱਲ ਚਲਾ।
ਚਲੋ ਚਲੋ, ਕੱਟੋ ਮੰਮੀ।
ਉਹ ਜਵਾਕਾਂ ਤੋਂ ਪਰਾਂ ਕਰ, ਜਵਾਕਾਂ ਤੋਂ ਪਰਾਂ।
ਸਾਰੇ ਹੀ ਉਹਦੇ ਕੇਕ ਤੇ।
ਚੱਲ। ਇੱਕ ਹੋਰ ਖਿੱਚ।
ਇੱਕ ਲੋ।
ਨਹੀਂ, ਉਹਦਾ ਹੀ ਚੱਲਿਆ।
ਉਹ ਪਰਾਂ ਕਰ, ਪਰਾਂ ਕਰ, ਪਰਾਂ ਰੱਖ।
ਬਾਹਰ ਸੁੱਟ ਦੇ ਤੂੰ ਇਹਨੂੰ।
ਉਹ ਵਾਹ, ਤੂੰ ਫੁਕਰੀ ਦਾ ਮਾਰ, ਕੰਨ ਡਾ ਦੇ ਮੇਰੇ।
ਆ ਜਾ ਜਵਾਕੋ।
ਆ ਕੱਟ ਲੈ।
ਵੇਖਿਆ?
ਲਓ ਵੀ ਮਿਤਰੋ, ਥੋੜੇ ਦਿਨ
ਹੈ ਵਾ ਸੇਫ ਜਨਵਰੀ, ਹੈ ਵਾ ਸੇਫ ਜਰਨੀ, ਹੈ ਵਾ ਸੇਫ ਜਰਨੀ। ਚਮਚੇ ਲੈ ਜੂਈ ਪੁੱਤ।
ਕੇਕ ਮਾਰੇ
ਹਾਂ, ਉਹ ਜਵਾਕੜੀਆਂ ਨੂੰ ਵੀ ਖਵਾ ਦੋ, ਕੋਲ ਬੈਠੀਆਂ ਉਹ ਕਰੀ ਜਾਂਦੀਆਂ।
ਜਵਾਕੜੀਆਂ ਨੂੰ ਫੇਰ ਖਵਾ ਦਿੰਦੇ ਆ।
ਹਲੇ।
ਗੁੱਗੂ।
ਖਾਓ ਖਾਓ।
ਹਲੇ ਖਾਲਾ, ਹਲੇ ਆ ਚੱਕ ਖਾਲਾ।
ਲੈ ਏਕਮ।
ਆ ਮਿੱਠੀ।
ਪ੍ਰਭ।
ਹਲੇ ਨਾ।
ਚੱਲ ਹਰਜੀਤ, ਤੂੰ ਖਾ।
ਜੁਬੀ ਤੂੰ ਵੀ ਖਾ ਲੈ ਜਾ ਕੇ ਜਾ।
ਲਓ ਜੀ, ਇੱਥੋਂ ਇੱਥੋਂ ਤੁਰਨਾ ਪੰਜਾਬ ਐ ਗੱਡੀ ਘੁੰਮਦੀ ਘੁੰਮਦੀ ਐ ਜਹਾਜ਼ ਸਿੱਧਾ ਕੰਗਾਰੂ ਤੇ।
ਪੰਜਾਬ ਤੋਂ ਮੇਰੇ ਵੀਰੋ। ਇੱਥੇ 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 ਆ ਗੇੜਾ ਇੱਕ ਹੋਰ ਪੈਣਾ, ਇੱਥੇ ਗੇੜਾ ਵੱਧ ਪੈਣਾ ਇੱਥੇ।
ਕੰਗਰੂ ਸਟੇ ਵਾਲਾ ਲਾਇਆ ਨੀ ਕਿੱਡਾ, ਵੇਖੀ ਸਟੇ ਵੀ ਆ।
ਨਹੀਂ, ਸਿੱਧਾ ਸਿੱਧਾ।
ਤੇ
ਮਲੇਸ਼ੀਆ ਸਟੇ ਆ, ਪਰ ਉਹ
ਤੇ ਮਲੇਸ਼ੀਆ ਵਾਲਾ ਕਿੱਥੇ ਇੱਥੇ?
ਕੀ ਕਿਹੜਾ ਰੋਡ?
ਉਹ ਵਿਚਾਲੇ ਬਵੰਡਰ ਜਿਹਾ ਆ ਜਾਂਦਾ, ਬਵੰਡਰ ਜਿਹਾ।
ਬਾਉਂਡਰ ਦੇ।
ਆ ਆ ਵਾਲਾ ਮਲੇਸ਼ੀਆ ਹੀ ਆ।
ਆ ਨੀਲਾ ਮਲੇਸ਼ੀਆ।
ਇਹ ਸਮੁੰਦਰ ਆ।
ਇਹ ਪਾਣੀ ਆ।
ਚਲੋ।
ਸਮੁੰਦਰ ਆ ਇਹ।
ਸਮੁੰਦਰ।
ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਕਿੰਨਾ ਕੱਟੇ।
ਚਲੋ ਤੌਲੀਆ।
ਹੈ ਬਾ ਸੇਵ ਜਰਨਰੀ।
ਚੱਲ ਲਿਆਓ ਕੌਲੀਆਂ ਹੁਣ।
ਆਪਣਾ ਪੈਕ ਕਰ ਘਰੇ, ਰੋਟੀ ਮੈਂ ਖਾ ਲੂ ਜਾ ਕੇ ਮੈਂ।
ਕੌਲੀਆਂ ਦੇ ਚਮਚੇ ਲਿਆਓ, ਜਾਓ ਜਾਓ।
ਰੋਟੀ ਬਾਅਦ ਹੀ ਖਾਊਂਗਾ।
ਇਸੇ ਦੇ ਨਾਲ ਇਹ ਵਲੌਗ ਹੁੰਦਾ ਹੈ ਅੱਜ ਦਾ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਕਿ ਨਹੀਂ ਬਾਈ?
ਬਿਲਕੁਲ ਜੀ, ਨੈਕਸਟ ਵਲੌਗ ਚ।
ਹੁਣ ਮੰਮੀ ਹੋਣਾ ਦੀ ਸ਼ਾਪਿੰਗ ਦੀ ਤਿਆਰੀ ਤੇ ਉਸ ਤੋਂ ਬਾਅਦ ਨਿੱਕੇ ਨਿੱਕੇ ਕੰਮ ਜਿਹੜੇ ਮੰਮੀ ਹੋਣਾ ਦੇ ਕਰਨ ਵਾਲੇ, ਜਿਹੜੀਆਂ ਚੀਜ਼ਾਂ ਲੈ ਕੇ ਜਾਣੀਆਂ ਭੈਣ ਵਾਲੀਆਂ, ਉਹ ਵੀ ਹੋ ਗਈ ਆ। ਚੱਲ ਕਰਦੇ ਸਾਫ, ਫਿਰ ਝਾੜੂ ਲਾ ਦੇ। ਤੇ ਮਿਲਦੇ ਨੈਕਸਟ ਵਲੌਗ 'ਚ। ਤੇ ਸਾਰੇ ਜਣਿਆਂ ਨੂੰ ਜੇ ਵਲੌਗ ਪਸੰਦ ਆਇਆ ਤੇ ਬਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਲਿਓ।
ਸਾਰੇ ਪਿਆਰ ਬਹੁਤ ਦਿੰਦੇ ਹੋ, ਪਰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ end of the day channel.
ਹਾਂਜੀ। ਬਾਕੀ ਹੁਣ ਆਪਣੇ ਵਲੌਗ ਆਉਣਗੇ ਕੰਟੀਨਿਊਟੀ 'ਚ। ਤੇ ਬਾਈ ਬਣੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਪੋਰਟ ਕਰਨ ਲਈ। ਮਿਲਦੇ ਆ ਨੈਕਸਟ ਵਲੌਗ 'ਚ।